ਜੀ ਸਾਰਿਆਂ ਨੂੰ, ਤੇ ਮੈਂ ਚਾਹੁੰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਤੁਸੀਂ ਸੋਚਦੇ ਹੋਵੋਗੇ ਮੈਂ ਇੰਨਾ ਦਿਨਾਂ ਦਾ ਰੋਟੀਆਂ ਨਹੀਂ ਬਣਾਉਂਦੇ, ਕਿਉਂਕਿ ਮੇਰੀ ਨਾਨੀ ਦੀ ਹੋ ਗਈ ਆ ਡੈਥ ਤੇ ਮੇਰਾ ਨਾਨੂ ਮੰਮਾ ਸਾਰੇ ਅਪਸੈਟ ਰਹਿੰਦੇ, ਮੈਂ ਵੀ ਬਹੁਤ ਅਪਸੈਟ ਰਹਿੰਦਾ, ਕਿਉਂਕਿ ਨਾਨੀ ਸਾਡੇ ਨਾਲ ਬਹੁਤ ਪਿਆਰ ਕਰਦੇ ਸੀ, ਟੁੱਟ ਤੋਂ ਵੀ ਬਚਾਉਂਦੇ ਸੀ। ਤੇ ਮੈਂ ਇਸ ਲਈ ਵਲੋਗ ਨਹੀਂ ਬਣਾਇਆ, ਮੈਂ ਬਹੁਤ ਅਪਸੈਟ ਰਹਿੰਦਾ, ਇਸ ਲਈ ਬਣਾ ਨਹੀਂ ਪਾਇਆ। ਤੇ ਡੇਢ ਮਹੀਨਾ ਹੋ ਗਿਆ ਮੇਰੀ ਨਾਨੀ ਦੀ ਡੈਥ ਹੋਈ ਨੂੰ। ਤੇ ਹੁਣ ਜਿੱਦਾਂ ਕਿ ਤੁਹਾਨੂੰ ਪਤਾ, ਆਪਾਂ ਰੋਜ਼ ਦੀ ਸਟਾਰਟਿੰਗ ਕਰਦੇ ਆ ਬਾਬਾ ਜੀ ਦੇ ਰੂਮ 'ਚ। ਤੇ ਚਲੋ ਤੇ ਚਲੋ ਹੁਣ ਮੱਥਾ ਟੇਕਦੇ ਤੇ ਪਾਠ ਕਰਦੇ। ਵਾਹਿਗੁਰੂ। ਦੋ ਮਿੰਟ ਬਹਿ ਜਾਈਏ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਆ, ਬਾਬਾ ਦੀਪ ਸਿੰਘ ਜੀ ਦਾ ਹੁਣ ਹੈਗਾ ਹੈ ਜਨਮ ਦਿਹਾੜਾ, ਤੇ ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਬ- ਸ਼ਹੀਦ ਬਾਬਾ ਦੀਪ ਸਿੰਘ ਦਾ ਸ਼ਹੀਦਾਂ ਸਾਹਿਬ। ਤੇ ਅੱਜ ਤੁਸੀਂ ਪੂਰਾ ਵਲੋਗ ਵੇਖਿਓ, ਆਪਾਂ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ, ਸਭ ਕੁਝ ਦਿਖਾਵਾਂਗੇ। ਤੇ ਹੁਣ ਮੰਮਾ ਬਣਾਉਂਦੇ ਆ ਪਰੌਂਠੇ ਤੇ ਮੈਂ ਤੁਹਾਨੂੰ ਉਹ ਦਿਖਾ ਦਿੰਦਾ। ਸਭ ਮੰਮਾ ਬਣਾਉਂਦੇ ਆ ਪਰੌਂਠੇ ਤੇ ਹੁਣ ਮੈਂ ਵੀ ਖਾਣ ਲੱਗਾ ਤੇ ਲੈਣੇ ਆ ਥਾਲੀ ਤੇ ਖਾਣੀ। ਚਲੋ ਗਾਇਸ, ਮੈਂ ਥਾਲੀ ਲੈ ਲਈ ਆ ਤੇ ਆ ਪਾਈ ਰੋਟੀ। ਤੇ ਹੁਣ ਮੰਮਾ ਤੋਂ ਲੈਣੇ ਆ ਹੁਣ ਮੰਮਾ ਤੋਂ ਲੈਣੇ ਆ ਚਾਹ ਤੇ ਪੀਨੇ ਆ ਤੇ ਖਾਣੇ। ਹੁਣ ਮੈਂ ਰੋਟੀ ਖਾ ਲਈ ਆ। ਗਾਇਸ, ਹੁਣ ਮੈਂ ਤੁਹਾਨੂੰ ਮਿਲੂੰਗਾ ਜਾਣ ਲੱਗਿਆ। ਹੁਣ ਆਪਾਂ ਚੱਲੀਏ ਸ਼ਹੀਦਾਂ ਸਾਹਿਬ। ਅੱਜ ਆਪਾਂ ਇਸ ਲਈ ਜਾਂਦੇ ਹਾਂ ਕਿਉਂਕਿ ਅੱਜ ਸਾਨੂੰ ਛੁੱਟੀ ਆ। ਵੈਸੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈਗਾ ਆ ਕੱਲ੍ਹ, ਤੇ ਤੁਸੀਂ ਵੀ ਜਾਓ, ਮੱਥਾ ਟੇਕੋ, ਬਾਬਾ ਜੀ ਦੇ ਦਰਸ਼ਨ ਕਰੋ। ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਹਾਂ। ਗਾਇਸ, ਹੁਣ ਆਪਾਂ ਸ਼ਹੀਦਾਂ ਸਾਹਿਬ ਪਹੁੰਚਦੇ ਤੇ ਵੇਖੋ ਇੱਥੇ ਕਿੰਨੀ ਭੀੜ ਆ, ਸੰਗਤ ਕਿੰਨੀ ਆ। ਗਾਇਸ, ਵੇਖੋ ਕਿੰਨੀ ਸੰਗਤ ਆਈ ਆ। ਤੇ ਹੁਣ ਆਪਾਂ ਅੰਦਰ ਜਾਵਾਂਗੇ, ਮੱਥਾ ਟੇਕਾਂਗੇ। ਤੁਸੀਂ ਪੂਰਾ ਵਲੋਗ ਵੇਖਿਓ। ਮੇਰੇ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਤੇ ਗਾਇਸ, ਹੁਣ ਆਪਾਂ ਗੱਡੀ ਪਾਰਕ ਕਰਦੇ, ਜੋੜੇ ਜਮ੍ਹਾਂ ਕਰਦੇ, ਲਾਈਨ 'ਚ ਲੱਗਦੇ। ਤੇ ਤੁਸੀਂ ਵੇਖ ਸਕਦੇ ਇੱਥੇ ਕਿੰਨੀ ਸੰਗਤ ਆ। ਅੰਦਰ ਸਜਾਵਟ ਕੀਤੀ ਆ ਤੇ ਸਜਾਵਟ ਕੀਤੀ। ਤੇ ਹੁਣ ਆਪਾਂ ਆ ਵੀ ਦਿਖਾ ਦਿੰਨਾ, ਇੱਕ ਸਜਾਵਟ ਕੀਤੀ ਆ ਤੇ ਇੰਨੀ ਸਜਾਵਟ ਕੀਤੀ ਆ। ਤੇ ਗਾਇਸ, ਆਹ ਜਿੰਨਾ ਵੀ ਸਮਾਨ ਬਾਹਰੋਂ ਟਰਾਂਸਪੇਰੈਂਟ ਹੋਇਆ ਵਾ ਸਾਰਾ ਸਜਾਵਟ ਦਾ, ਜਿੰਨੇ ਵੀ ਫੁੱਲ ਵਗੈਰਾ। ਤੇ ਤੁਸੀਂ ਗਾਇਸ ਵੇਖ ਸਕਦੇ ਕਿੰਨੀ ਸੰਗਤ ਆ, ਕਿੰਨੀ ਸੰਗਤ। ਤੇ ਗਾਇਸ, ਇੱਥੇ ਇੰਨੀ ਸੰਗਤ ਸੀ, ਇੰਨੀ ਭੀੜ ਸੀ, ਮੈਂ ਵਿੱਚ ਫਸ ਚੁੱਕਾ ਹਾਂ, ਨਿਕਲ ਨਹੀਂ ਪਾਉਣ ਦਿਆ ਹਾਂ, ਨਿਕਲ ਹੀ ਨਹੀਂ ਪਾਉਣ ਦਿਆ ਹਾਂ, ਇੰਨਾ ਮੈਂ ਫਸ ਗਿਆ ਹਾਂ ਵਿੱਚ। ਤੇ ਗਾਇਸ, ਵੇਖੋ ਕਿੰਨੀ ਸਜਾਵਟ ਹੋਈ ਹੈ। ਗਾਇਸ, ਆ ਤੇ ਹਜੇ ਤੁਸੀਂ ਵੀਡੀਓ 'ਚ ਵੇਖਣ ਦੇ, ਜੇ ਤੁਸੀਂ ਅਸਲੀ 'ਚ ਜਾ ਕੇ ਵੇਖੋ ਤੇ ਉੱਥੇ ਹੋਰ ਵੀ ਵਧੀਆ ਲੱਗੂ ਦੀ ਬੜੀ ਸਜਾਵਟ ਹੋਈ ਹੈ। ਅੱਧੇ ਤੱਕ ਸਜਾਵਟ ਹੀ ਸਜਾਵਟ ਦਿਖਣ ਦੀ ਆ, ਬਸ ਸਜਾਵਟ ਹੀ ਸਜਾਵਟ। ਤੁਸੀਂ ਵੇਖ ਸਕਦੇ ਸਾਈਡ ਤੇ ਵੀ ਬਹੁਤ ਸਜਾਵਟ ਹੋਈ, ਸੰਗਤ ਵੀ ਬਹੁਤ ਹੈ ਗਾਇਸ। ਤੇ ਗਾਇਸ, ਤੁਸੀਂ ਵੀ ਆਓ ਤੇ ਦਰਸ਼ਨ ਕਰੋ, ਬਹੁਤ ਵਧੀਆ ਲੱਗਦਾ ਹੈ ਦਰਸ਼ਨ ਕਰਨ ਨਾਲ। ਤੇ ਗਾਇਸ, ਹੁਣ ਆਪਾਂ ਮੱਥਾ ਟੇਕ ਲੰਗਰ ਹਾਲ ਤੇ ਆ ਗਏ ਹਾਂ। ਤੇ ਅੰਦਰ ਮੈਂ ਵੀਡੀਓ ਨਹੀਂ ਬਣਾ ਪਾਇਆ ਤੇ ਇਸ ਲਈ ਵੀਡੀਓ ਨਹੀਂ ਬਣਾਈ। ਤੇ ਹੁਣ ਆਪਾਂ ਉਹਨਾਂ ਨੇ ਲੰਗਰ ਹਾਲ ਦਾ ਗੇਟ ਬੰਦ ਕੀਤਾ, ਜਦੋਂ ਗੇਟ ਖੋਲ੍ਹਣਗੇ ਫਿਰ ਆਪਾਂ ਜਾ ਅੰਦਰ ਜਾਵਾਂਗੇ, ਲੰਗਰ ਛਕਾਂਗੇ।
ਲੁੱਟਣਾ ਲੁੱਟਣਾ ਸੇਵਾ ਤਗੜਾ ਹੋ ਕੇ ਬਾਬਾ ਜੀ ਐ ਨਿਕਲੇ।
ਹਾਈ ਗਾਇਸ, ਤੇ ਹੁਣ ਆਪਾਂ ਵਾਪਸ ਆ ਰਹੇ ਹਾਂ ਸ਼ਹੀਦਾ ਸਾਹਿਬ ਤੋਂ। ਤੇ ਗਾਇਸ, ਸ਼ਹੀਦਾ ਸਾਹਿਬ ਤੇ ਬੜੀ ਸੰਗਤ ਹੀ, ਤੁਸੀਂ ਵਲੋਗ ਦੇ ਵਿੱਚ ਵੇਖ ਹੀ ਲਿਆ ਹੋਣਾ ਵਾ। ਤੇ ਆਪਾਂ ਮੱਥਾ ਟੇਕ ਤੇ ਹੁਣ ਵਾਪਸ ਆ ਰਹੇ ਆ ਘਰੇ। ਤੇ ਇਸ ਆਪਾਂ ਲੰਗਰ ਵੀ ਛਕਿਆ ਬੜਾ, ਲੰਗਰ ਦੇ ਵਿੱਚ ਦਾਲ, ਚੌਲ ਤੇ ਸਬਜ਼ੀ ਬੜੀ ਟੇਸਟੀ ਗਾਇਸ ਉੱਥੋਂ ਦੀ। ਤੇ ਤੁਸੀਂ ਸਾਰੇ ਜੇ ਤੁਸੀਂ ਗਏ ਜੇ ਤੇ ਤਾਂ ਇੰਚ ਜ਼ਰੂਰ ਦੱਸਿਓ ਕੌਣ ਕੌਣ ਗਿਆ ਵਾ, ਤੇ ਜਿੰਨ ਤਿੰਨੇ ਤਾਲ ਜਾਣਾ ਉਹ ਵੀ ਦੱਸਿਓ। ਤੇ ਹੁਣ ਹੁਣ ਉਹ ਆਪ ਮੰਮਾ ਬਣਾਉਣ ਲੱਗੇ ਰੋਟੀ, ਤੇ ਆਪ ਰੋਟੀ ਖਾ ਤੇ ਰੋਟੀ ਖਾਂਦੇ ਆ। ਚਲੋ ਮੈਂ ਰੋਟੀ ਖਾ ਲਈ ਹੈ ਤੇ ਮੈਂ ਤੁਹਾਨੂੰ ਮਿਲਦਾ ਆ ਹੁਣ ਕੱਲ੍ਹ ਦੇ ਵਲੋਗ ਚ। ਅਨੰਦਰ ਵਾਸਤੇ ਬਾਏ ਬਾਏ।